ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਸੰਘਰੇੜੀ। ਦੋਸਤੋ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਪਰਮਾਤਮਾ ਗਾ ਹੈ ਨਾ, ਉਹ ਹਰ ਟਾਈਮ ਚੰਗੇ ਜਾਂ ਮਾੜੇ ਟਾਈਮ 'ਚ ਬੰਦੇ ਦੇ ਨਾਲ ਹੁੰਦਾ ਕਿ ਨਹੀਂ ਹੁੰਦਾ? ਮੈਂ ਤੁਹਾਨੂੰ ਇੱਕ ਐਸੇ ਬੰਦੇ ਦੀ ਕਹਾਣੀ ਦੱਸ ਰਿਹਾ ਜਿਹੜਾ ਇਹ ਦਾਅਵਾ ਕਰਦਾ ਸੀ ਕਿ ਜਦੋਂ ਉਹ ਨਹਿਰ ਦੇ ਕਿਨਾਰੇ ਸੈਰ ਕਰਦਾ ਤਾਂ ਪਰਮਾਤਮਾ ਉਹਦੇ ਨਾਲ ਹੁੰਦਾ। ਉਹ ਇਹ ਦਾਅਵਾ ਕਰਦਾ ਸੀ ਵੀ ਜਦੋਂ ਮੈਂ ਤੁਰਦਾ ਨਹਿਰ ਦੇ ਕਿਨਾਰੇ ਸੈਰ ਕਰਦਾ ਤਾਂ ਦੋ ਪੈੜਾਂ ਮੇਰੀਆਂ ਹੁੰਦੀਆਂ ਅਤੇ ਨਾਲ ਦੋ ਪੈੜਾਂ ਪਰਮਾਤਮਾ ਦੀ ਹੁੰਦੀਆਂ ਨੇ। ਅਤੇ ਦੋਸਤੋ, ਉਹ ਜਿਹੜਾ ਬੰਦਾ ਸੀ ਉਹ ਬਹੁਤ ਹੀ ਵੈਲ ਸੈਟਲਡ ਅਤੇ ਅਮੀਰ ਬੰਦਾ ਸੀ, ਕਾਮਯਾਬ ਬੰਦਾ ਸੀ ਆਪਣੀ ਲਾਈਫ ਦਾ। ਅਤੇ ਦੋਸਤੋ, ਇੱਕ ਟਾਈਮ ਆਇਆ ਉਹਦੀ ਲਾਈਫ ਦੇ ਵਿੱਚ ਡਾਊਨਫਾਲ ਆ ਗਿਆ, ਉਹ ਗਰੀਬ ਹੋ ਗਿਆ। ਜਦੋਂ ਉਹ ਗਰੀਬ ਹੋਇਆ ਤਾਂ ਸਾਰੇ ਲੋਕ ਉਹਦਾ ਸਾਥ ਛੱਡ ਗਏ, ਰਿਸ਼ਤੇਦਾਰ, ਦੋਸਤ, ਮਿੱਤਰ ਜੋ ਵੀ ਸੀ ਸਭ, ਸਾਰੀ ਦੁਨੀਆ, ਉਹ ਇਕੱਲਾ ਰਹਿ ਗਿਆ। ਅਤੇ ਫਿਰ ਜਦੋਂ ਉਹ ਉਦਾਸ ਹੋਇਆ ਅਤੇ ਉਹੀ ਨਹਿਰ ਦੇ ਕਿਨਾਰੇ ਉਹ ਸੈਰ ਕਰਨ ਗਿਆ ਤਾਂ ਕੀ ਦੇਖਦਾ ਕਿ ਜਦੋਂ ਸੈਰ ਕਰ ਰਿਹਾ ਉਹਦੀਆਂ ਦੋ ਪੈੜਾਂ ਤਾਂ ਉਹਨੂੰ ਦਿਖ ਰਹੀਆਂ, ਜਿਹੜੀਆਂ ਪਹਿਲਾਂ ਦੋ ਪਰ ਪੈੜਾਂ ਪਰਮਾਤਮਾ ਦੀਆਂ ਦਿਖਦੀਆਂ ਸੀ ਉਹ ਹੁਣ ਹੈ ਨਹੀਂ। ਅਤੇ ਉਹ ਬੜਾ ਉਦਾਸ ਹੋਇਆ। ਉਹ ਸੋਚਦਾ ਯਾਰ ਵੀ ਸੋਚਿਆ ਸੀ, ਸੁਣਿਆ ਸੀ ਕਿ ਜਦੋਂ ਬੰਦੇ ਦਾ ਕੋਈ ਨਹੀਂ ਹੁੰਦਾ ਉਦੋਂ ਰੱਬ ਹੁੰਦਾ, ਵੀ ਹੁਣ ਮੇਰਾ ਸਾਰੇ ਮੇਰੇ ਸਾਥ ਛੱਡ ਗਏ, ਦੋਸਤ, ਮਿੱਤਰ, ਰਿਸ਼ਤੇਦਾਰ, ਮੇਰੇ 'ਚ ਡਾਊਨਫਾਲ ਆ ਗਿਆ, ਗਰੀਬੀ ਆ ਗਈ ਅਤੇ ਪਰਮਾਤਮਾ ਵੀ ਛੱਡ ਗਿਆ। ਚਲੋ ਖੈਰ, ਬੰਦਾ ਮਿਹਨਤੀ ਸੀ, ਤਜਰਬੇਕਾਰ ਸੀ, ਮਿਹਨਤ ਕੀਤੀ, ਦੁਬਾਰਾ ਤੋਂ ਫਿਰ ਆਪਦਾ ਕਾਰੋਬਾਰ ਉਹਨੇ ਖੜ੍ਹਾ ਕਰ ਲਿਆ। ਹੁਣ ਜਦੋਂ ਫੇਰ ਉਹ ਨਹਿਰ ਦੇ ਕਿਨਾਰੇ ਦੋਸਤੋ ਸੈਰ ਕਰਨ ਗਿਆ ਤਾਂ ਕੀ ਦੇਖਦਾ ਕਿ ਉਹਦੀਆਂ ਦੋ ਪੈੜਾਂ ਦੇ ਨਾਲ ਪਰਮਾਤਮਾ ਦੀਆਂ ਦੋ ਪੈੜਾਂ ਉਵੇਂ ਹੀ ਫੇਰ ਆ ਗਈਆਂ। ਅਤੇ ਉਹ ਖੜ੍ਹ ਕੇ ਪੁੱਛਦਾ, ਕਹਿੰਦਾ ਹੈ ਪਰਮਾਤਮਾ, ਤੂੰ ਮੈਨੂੰ ਇੱਕ ਗੱਲ ਦੱਸ ਵੀ ਤੂੰ ਵੀ ਲੋਕਾਂ ਵਰਗਾ, ਜਦੋਂ ਮੇਰੇ ਕੋਲ ਅਮੀਰੀ ਸੀ ਲੋਕ ਮੇਰੇ ਨਾਲ ਸੀ, ਜਦੋਂ ਮੈਂ ਗਰੀਬ ਹੋਇਆ ਤਾਂ ਲੋਕ ਮੇਰਾ ਖਹਿੜਾ ਛੱਡ ਗਏ, ਤੂੰ ਵੀ ਮੇਰਾ ਖਹਿੜਾ ਛੱਡ ਗਿਆ। ਅਤੇ ਲੋਕ ਮੇਰੇ ਨਾਲ ਰਹਿੰਦੇ ਸੀ ਜਦੋਂ ਅਮੀਰੀ ਸੀ, ਪੈਸਾ ਸੀ, ਸਾਰਾ ਕੁਛ ਹੈ ਨਾ, ਉਦੋਂ ਪੈੜਾਂ ਤੇਰੀਆਂ ਵੀ ਮੈਨੂੰ ਦਿਖਦੀਆਂ ਸੀ, ਜਦੋਂ ਮੈਂ ਗਰੀਬ ਹੋਇਆ ਅਤੇ ਲੋਕ ਤਾਂ ਗਏ ਹੀ ਗਏ, ਤੇਰੀਆਂ ਪੈੜਾਂ ਵੀ ਮੈਨੂੰ ਦਿਖਣੋਂ ਹਟ ਗਈਆਂ। ਰੱਬ ਨੇ ਪਤਾ ਦੋਸਤੋ ਕੀ ਜਵਾਬ ਦਿੱਤਾ? ਰੱਬ ਕਹਿੰਦਾ ਜਦੋਂ ਤੂੰ ਅਮੀਰ ਸੀ, ਤੇਰੀ ਗੁੱਡੀ ਚੜ੍ਹੀ ਹੋਈ ਸੀ, ਤਾਂ ਤੇਰੇ ਨਾਲ ਤੈਨੂੰ ਮੇਰੀਆਂ ਵੀ ਪੈੜਾਂ ਨੇ ਜਿਹੜੀਆਂ ਉਹ ਦਿਖਾਈ ਦਿੰਦੀਆਂ ਸੀ, ਅਤੇ ਜਦੋਂ ਤੇਰੀ ਜ਼ਿੰਦਗੀ 'ਚ ਡਾਊਨਫਾਲ ਆ ਗਿਆ, ਤੂੰ ਗਰੀਬ ਹੋ ਗਿਆ, ਤੇਰੇ ਸਾਰਾ ਤੇਰੇ ਦੋਸਤ ਖਹਿੜਾ ਛੱਡ ਗਏ ਨਾ ਤੇਰਾ, ਤਾਂ ਤੇਰੀਆਂ ਆਪਦੀਆਂ ਪੈੜਾਂ ਤਾਂ ਬਿਲਕੁਲ ਖਤਮ ਹੋ ਗਈਆਂ ਸੀ। ਜਿਹੜੀਆਂ ਤੈਨੂੰ ਥੱਲੇ ਦਿਖਾਈ ਦਿੰਦੀਆਂ ਸੀ ਨਾ ਜ਼ਮੀਨ 'ਤੇ, ਉਹ ਮੇਰੀਆਂ ਪੈੜਾਂ ਸੀ, ਮੈਂ ਤੈਨੂੰ ਗੋਦੀ ਚੱਕਿਆ ਹੋਇਆ ਸੀ। ਅਤੇ ਦੋਸਤੋ, ਕਹਿੰਦੇ ਨੇ ਪਰਮਾਤਮਾ ਜਿਹੜਾ ਨਾ ਬੰਦੇ ਦੇ ਨਾਲ ਹੁੰਦਾ। ਅਤੇ ਤੁਸੀਂ ਵੀ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ, ਤੁਹਾਨੂੰ ਇਹਨਾਂ ਚੀਜ਼ਾਂ 'ਚ ਕਿੰਨਾ ਕੁ ਯਕੀਨ ਆ ਵੀ ਪਰਮਾਤਮਾ ਹਰ ਵੇਲੇ ਬੰਦੇ ਦੇ ਅੰਦਰ ਅਤੇ ਨਾਲ ਹੁੰਦਾ। ਜ਼ਰੂਰ ਦੱਸਿਓ। Thank you, ਮਿਹਰਬਾਨੀ, ਸ਼ੁਕਰੀਆ।